ਲਓ ਜੀ ਸੱਜਣੋ, ਜਿਹੜੇ ਭਰਾ ਨੁਕਰਾ ਘੋੜਾ ਬਣਾਉਣ ਦੀ ਚਾਹ 'ਚ ਨੇ ਜਾਂ ਨੁਕਰਾ ਘੋੜਾ ਬਣਾਉਣ ਵਾਸਤੇ ਨੁਕਰਾ ਵਛੇਰਾ ਭਾਲਦੇ ਆ, ਚੰਗਾ ਕੱਦ ਕਰਨ ਵਾਲਾ, ਆਹ ਵਛੇਰਾ ਦੇਖ ਲਓ। ਉਮਰ ਸਾਢੇ ਚਾਰ ਮਹੀਨੇ ਹੋਏ ਤੇ ਕੱਦ ਬਹੁਤ ਹੈ, ਹਿੱਕ ਬਾਡੀ ਮਜ਼ਬੂਤੀ ਬਹੁਤ ਚੰਗੇ ਘੋੜੇ ਦਾ, ਨਾਮੀ ਘੋੜੇ ਦਾ, ਤੇ ਆਪ ਵੀ ਬੱਚਾ ਨਾਮ ਬਣਾਊ। ਵੀਡੀਓ ਸਾਰੀ ਦੇਖ ਲਓ। ਚੰਗਾ ਬਣਨ ਵਾਲਾ ਬੱਚਾ, ਦੰਦ ਪੱਟ ਕੇ ਦੇਖ ਲਓ, ਹਜੇ ਚੌਕੜੀ ਦੰਦੀ ਦਾ। ਦੇਖਣ ਨੂੰ ਵਛੇਰਾ ਐਂ ਲੱਗਦਾ ਜਿਵੇਂ ਨੌ ਦਸ ਮਹੀਨਿਆਂ ਦਾ ਹੋ ਗਿਆ ਹੁੰਦਾ, ਪਰ ਬਾਬਾ ਲੰਮੀ ਉਮਰ ਬਖਸ਼ੇ, ਵੱਡੇ ਘੋੜਿਆਂ 'ਚ ਖੜੋ। ਪੰਜਾਬ ਦੇ ਜਿੰਨੇ ਕੱਦਾਵਰ ਘੋੜੇ ਆ ਨਾ, ਉਹਨਾਂ ਦੇ ਵਿੱਚ ਆ ਆਉਣ ਵਾਲੇ ਟਾਈਮ 'ਚ ਇਹਦਾ ਨਾਂ ਬੋਲੂ। ਤੇ ਪਹਿਲਾਂ ਤਾਂ ਸਵਾਗਤ ਹੈ ਦੋਸਤੋ ਤੁਹਾਡਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਰੋਜ਼ ਇੱਕ ਨਵੀਂ ਸਵੇਰ ਵਾਂਗੂ ਅੱਜ ਫੇਰ ਇੱਕ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ, ਤੇ ਅੱਜ ਨੁਕਰਾ ਵਛੇਰਾ ਲਿਆਏ ਹਾਂ। ਆਪਣੇ ਪੰਜਾਬ ਨਸਲ, ਪੰਜਾਬ ਦਾ ਸਭ ਤੋਂ ਵੱਧ ਬਰੀਡ ਹੋਈ ਰੰਗ ਆਪਾਂ ਕਹਿ ਸਕਦੇ ਹਾਂ ਨੁਕਰਾ। ਤੇ ਜਿਵੇਂ ਇੱਕ ਮੱਝੂ ਕੇ ਲੈਣ ਦਾ ਵੀ ਆਪਣਾ ਪੰਜਾਬ ਜਨਮਦਾਤਾ ਹੈ ਨਾ, ਉੱਦਾਂ ਹੀ ਸਭ ਤੋਂ ਜ਼ਿਆਦਾ ਪੈਦਾ ਨੁਕਰਾ ਆਪਣੇ ਪੰਜਾਬ 'ਚ ਹੋਇਆ। ਤੇ ਆਪਣੇ ਪੰਜਾਬੀ ਨੇ ਨੁਕਰੇ 'ਚ ਤਾਂ ਇੰਨੀ ਕੁ ਮੰਨ ਲਓ ਹੈ ਨਾ ਤਰੱਕੀ ਕੀਤੀ, ਬਹੁਤ ਚੰਗੇ ਚੰਗੇ ਘੋੜੇ ਪੈਦਾ ਕਰਤੇ, ਤੇ ਉਹਨਾਂ 'ਚੋਂ ਇੱਕ ਘੋੜੇ ਦਾ ਬੱਚਾ ਇਹ ਆ। ਬਹੁਤ ਜ਼ਿਆਦਾ ਮਜ਼ਬੂਤ ਹੱਡਾਂ ਪੈਰਾਂ ਦਾ ਵਛੇਰਾ। ਸਾਰੀ ਡਿਟੇਲ ਦੇਵਾਂਗੇ। ਪਹਿਲਾਂ ਚੱਲਦੀ ਚੱਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਜੇ ਵੀਡੀਓ ਪਸੰਦ ਆਈ ਕਮੈਂਟਾਂ 'ਚ ਦੱਸੋ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਆਹ ਜਿਹੜਾ ਨੁਕਰਾ ਘੋੜਾ ਪਾਲਣ ਦਾ ਚਾਹਵਾਨ ਹੋਇਆ ਜਾਂ ਕਿਸੇ ਨੇ ਆਪਦੀ ਸਰਧਾ ਦੇ ਅਨੁਸਾਰ ਗੁਰਦੁਆਰਾ ਸਾਹਿਬ 'ਚ ਚੜ੍ਹਾਉਣਾ ਹੋਵੇ, ਕਿਸੇ ਮੰਦਰ 'ਚ ਚੜ੍ਹਾਉਣਾ ਹੋਵੇ, ਤਾਂ ਉਹ ਵੀ ਵਛੇਰਾ ਚੰਗਾ ਭਾਲਦੇ ਹੋਏ ਚੰਗਾ ਬਣਨ ਵਾਲਾ, ਤਾਂ ਉਹ ਇੱਕ ਵਾਰ ਆਹ ਵਛੇਰਾ ਜ਼ਰੂਰ ਦੇਖ ਲੈਣ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਵੀ ਚੰਗੇ ਤੋਂ ਚੰਗਾ ਜਾਨਵਰ ਜਾਇਜ਼ ਰੇਟ 'ਚ ਮਿਲਦਾ ਹੈ। ਇਹੋ ਜਿਹੇ ਵਛੇਰਿਆਂ ਦਾ ਮੁੱਲ ਬਾਈ ਲੱਖਾਂ 'ਚ ਹੁੰਦਾ, ਪਰ ਆਪਾਂ ਜਾਇਜ਼ ਮੁੱਲ 'ਚ ਲਿਆਤਾ ਵਛੇਰਾ ਤੁਹਾਨੂੰ। ਨਖਰਾ ਕਰੰਟ ਦੇਖੋ ਕਿੰਨਾ ਅੱਗ ਲੱਗੜਾ ਹੀ ਆਪਾਂ ਕਹਿ ਸਕਦੇ ਹਾਂ ਇੱਕ ਹਿਸਾਬ ਦਾ, ਠੰਡੇ ਨੂੰ ਠੰਡਾ, ਤੇ ਪਰ ਜਦੋਂ ਆਪਦੇ ਆਪ ਨੂੰ ਐਟੀਟਿਊਡ ਦਿਖਾਉਣਾ ਉਦੋਂ ਪੂਰਾ ਚੰਗਾ ਐਟੀਟਿਊਡ ਦਿਖਾਉਂਦਾ। ਤੇ ਆਜੋ ਵੱਧਦੇ ਆਪਾਂ ਵੀਡੀਓ ਵੱਲ, ਡਿਟੇਲ ਦਿੰਦੇ ਹਾਂ। ਦੋਸਤੋ, ਜਿਵੇਂ ਮੈਂ ਵੀਡੀਓ ਦੇ ਸ਼ੁਰੂਆਤ ਵਿੱਚ ਹੀ ਦੱਸਤਾ ਸੀ ਵੀ ਉਮਰ ਬੱਚੇ ਦੀ ਸਾਢੇ ਚਾਰ ਮਹੀਨੇ ਆ ਨੈੱਟ, ਚਾਹੇ ਆ ਕੇ ਦੰਦ ਪੱਟ ਲਿਓ, ਚੌਕੜੀ ਦੰਦੀ ਹੈ ਬੱਚਾ, ਹਜੇ ਕੋਈ ਸਿਗੜੀ ਦੰਦੀ ਬਾਈ ਧਾਈ ਨਹੀਂ, ਪਰ ਜਿਹੜਾ ਕੱਦ ਵੱਡ ਆ ਉਹ ਨੌ ਦਸ ਮਹੀਨਿਆਂ ਦੇ ਬਰਾਬਰ ਹੋਇਆ ਖੜਾ। ਆ ਕੇ ਕੋਈ ਬੰਦਾ ਬਿਨਾਂ ਮੂੰਹ ਪੱਟੇ ਐਂ ਨਹੀਂ ਕਹਿ ਸਕਦਾ ਵੀ ਹਾਂ ਸਾਢੇ ਚਾਰ ਮਹੀਨੇ ਦਾ ਹੋਊ। ਜਦੋਂ ਦੰਦ ਪੱਟ ਲੈਂਦਾ ਬੰਦਾ ਉਦੋਂ ਪਤਾ ਚੱਲਦਾ। ਸਾਨੂੰ ਵੀ ਭੁਲੇਖਾ ਪਿਆ ਸੀ ਜਦੋਂ ਅਸੀਂ ਵੀ ਖਰੀਦਦੇ ਸੀ ਵੀ ਬੱਚਾ ਤਾਂ ਨੌ ਦਸ ਮਹੀਨੇ ਦਾ ਹੋਊ, ਸਿਗੜੀ ਦੰਦੀ 'ਚ ਹੋਊ, ਪਰ ਜਦੋਂ ਮੂੰਹ ਪੱਟਿਆ ਹਜੇ ਚੌਕੜੀ ਦੰਦੀ ਆ, ਕੋਈ ਸਿਗੜੀ ਦੰਦੀ ਦੀ ਬਾਈ ਧਾਈ ਨਹੀਂ, ਕੋਈ ਹਜੇ ਮਾਸ ਨਹੀਂ ਸਾਈਡ 'ਤੇ ਹੋਣ ਲੱਗਿਆ ਨਾ। ਤੇ ਦੂਜੀ ਗੱਲ, ਵਾਲ ਭੌਰੀਆਂ ਦਾ ਸਾਫ ਆ, ਮੱਥੇ ਸਿੰਗਲ ਭੌਰੀ ਆ, ਦੇਮਨ ਲੱਗੀ ਹੋਈ ਆ, ਹੱਡਾਂ ਪੈਰਾਂ ਦਾ ਇੰਨਾ ਜ਼ਿਆਦਾ ਖੁੱਲ੍ਹਾ। ਤੁਸੀਂ ਹਿੱਕ ਦੇਖੋ, ਆਮ ਜਾ ਕੇ ਦੋ ਦੋ ਸਾਲ ਦੇ ਜਾਨਵਰ ਦੀ ਵੀ ਨਹੀਂ ਹਿੱਕ ਇੰਨੀ ਚੌੜੀ ਹੁੰਦੀ ਜਿੰਨੀ ਇਹਦੀ ਸਾਢੇ ਚਾਰ ਪੰਜ ਮਹੀਨਿਆਂ ਦੀ ਉਮਰ 'ਚ ਹੋਈ ਪਈ ਆ। ਤੇ ਬਾਕੀ ਜਿਹੜੀ ਲਾਲੀ ਆ, ਆਪਾਂ ਗੁਲਾਬੀ ਚਮੜੀ ਕਹਿ ਸਕਦੇ ਹਾਂ, ਦੇਖੋ ਬੱਚਾ ਨਵਾਇਆ ਨਹੀਂ ਹੋਇਆ, ਮੁੜਕੇ ਨਾਲ ਹੀ ਗੁਲਾਬੀ ਹੋਇਆ ਹੋਇਆ।
ਆਥਣ ਦਾ ਟਾਈਮ ਸੀ, ਨਹਾਉਣ ਦਾ ਟਾਈਮ ਵੀ ਨਹੀਂ ਲੱਗਿਆ ਤੇ ਬੱਚਾ ਸੁੱਚ ਚੱਲ ਸਾਫ਼ ਆ, ਥੋੜ੍ਹਾ ਬਹੁਤਾ ਹੀ ਲਿਬੜਿਆ ਹੋਇਆ ਵੀ ਚੱਲ ਜਿਹੜੀ ਚੀਜ਼ ਕੁਆਲਿਟੀ ਆ ਉਹ ਦੇਖ ਜੋ। ਪਰ ਬੱਚੇ ਨੂੰ ਜਦੋਂ ਆਪਦੇ ਆਪ ਨੂੰ ਸੋਹ ਕੀਤਾ, ਮੁੜਕਾ ਆਇਆ, ਤਾਂ ਗੁਲਾਬੀਪਨ ਤੁਸੀਂ ਦੇਖ ਸਕਦੇ ਆ ਕਿੰਨਾ ਜ਼ਿਆਦਾ ਹੋਇਆ ਫਿਰਦਾ। ਤੇ ਹੁਣ ਇਹਦੀ ਆਪਾਂ ਬਲੱਡ ਲਾਈਨ ਦੀ ਪਹਿਲਾਂ ਗੱਲ ਕਰੀਏ ਮੇਨ ਆ ਜਿਹੜੀ। ਦੋਸਤੋ, ਬਾਈ ਆਪਣੇ ਬਰਿਓਧ ਸੇਖੋਂ ਉਹਨਾਂ ਕੋਲ ਗੰਤਾਸ ਘੋੜਾ ਹੁੰਦਾ ਸੀ, ਉਹ ਹੁਣ ਰਾਜਸਥਾਨ 'ਚ ਚਲਿਆ ਗਿਆ ਮੇਰੇ ਹਿਸਾਬ ਨਾਲ ਗੰਗਾ ਨਗਰ ਏਰੀਏ 'ਚ। ਤੇ ਉਸ ਬੱਚੇ ਦਾ, ਉਹ ਘੋੜੇ ਦਾ ਬੱਚਾ ਗੰਤਾਸ ਦਾ, ਗਾਰੰਟੀ ਨਾਲ ਗੰਤਾਸ ਦਾ। ਮਾਂ ਇਹਦੀ ਨੁਕਰੀ ਹੈ ਜੀ, ਬਾਹਠ ਇੰਚ ਦੀ ਮਾਂ, ਤੇ ਮਾਂ ਦੇ ਨਾਲ ਸੂਟ ਜੰਮਦੇ ਤੋਂ ਲੈ ਕੇ ਸਾਰੀਆਂ ਫੋਟੋ ਵੀਡੀਓ ਪਈ, ਸਾਰੇ ਪ੍ਰੂਫ ਪਏ ਆ। ਮੰਨ ਲਓ ਆਪਾਂ ਕਹਿ ਸਕਦੇ ਹਾਂ ਇੱਕ ਹਿਸਾਬ ਦਾ ਗਾਰੰਟੀ ਨਾਲ ਗੰਤਾਸ ਦਾ ਤੇ ਨੁਕਰੀ ਮਾਂ ਦਾ। ਤੇ ਬਾਬਾ ਰੱਖੇ ਸੁੱਖ, ਅੱਗੇ ਵੀ ਜਿਹੜੇ ਨੇ ਬੱਚੇ ਦੇਣੇ ਆ ਨਾ ਸਾਰੇ ਨੁਕਰੀ ਦਊ, ਕਿਉਂਕਿ ਮਾਂ ਪਿਓ ਸਾਰੀ ਜਿਹੜੀ ਲਾਈਨ ਆ ਨੁਕਰਿਆਂ ਦੀ। ਤੇ ਗੁਲਾਬੀ ਚਮੜੀ ਬਹੁਤ ਹੈ, ਹਿੱਕ ਬਾਡੀ, ਪਿੱਠ ਪੁੜਾ ਤੇ ਸਾਂਭਣ ਵਾਲੇ ਪੱਖੋਂ ਵੀ ਬਾਈ ਹੁਣਾਂ ਨੇ ਸੇਵਾ ਵਾਲੇ ਪਾਸਿਓਂ ਕੋਈ ਕਮੀ ਨਹੀਂ ਛੱਡੀ, ਤਾਂ ਹੀ ਤਾਂ ਬੱਚਾ ਐਡਾ ਬਣ ਗਿਆ। ਨਹੀਂ ਤਾਂ ਮੰਨ ਲਓ ਇਕੱਲੀ ਲਾਈਨ ਵੀ ਨਹੀਂ ਕੋਈ ਚੀਜ਼ ਹੁੰਦੀ ਜੇ ਸੇਵਾ ਨਾ ਹੋਵੇ ਤਾਂ। ਆਪਾਂ ਵੱਡੇ ਵੱਡੇ ਘੋੜੇ ਵੀ ਬਿਨਾਂ ਸੇਵਾ ਤੋਂ ਰੁਲਦੇ ਦੇਖੇ ਆ। ਜੇ ਇਹਦੀ ਸੇਵਾ ਹੋਈ ਆ ਤਾਂ ਹੀ ਐਡਾ ਬਣਿਆ, ਤੇ ਜੇ ਹੁਣ ਅੱਗੇ ਵੀ ਸੇਵਾ ਹੋਊ ਤਾਂ ਹੀ ਵੱਡਾ ਬਣੂ। ਦੋਸਤੋ, ਸੇਵਾ ਦੇ ਨਾਲ ਹੀ ਆ, ਪਰ ਜਿਹੜੀ ਚੀਜ਼ ਆਪਾਂ ਕਹੀਏ ਕੁਆਲਿਟੀ ਆ ਉਹ ਪੂਰੀ ਆ ਇਹ 'ਚ। ਹਿੱਕ ਬਾਡੀ ਤੋਂ ਲੈ ਕੇ ਕੰਨ ਕੰਡੀਸ਼ਨ ਦਾ ਚੰਗਾ, ਬਾਲ ਭੌਰੀਆਂ ਦਾ ਸਾਫ਼ ਆ, ਤੇ ਲਾਲ ਲਾਲੀ ਆ ਜਿਹੜੀ ਉਹ ਵੀ ਪੂਰੀ ਆ ਇਹ 'ਚ। ਸੋ ਜੇ ਕਿਸੇ ਨੇ ਨੁਕਰਾ ਵਛੇਰਾ ਭਾਲਦੇ ਹੋਏ ਚੰਗੀ ਲਾਈਨ ਦਾ, ਚੰਗੇ ਕੱਦ ਕਾਠ ਦਾ, ਤਾਂ ਆਹ ਵਛੇਰਾ ਦੇਖ ਸਕਦੇ ਆ। ਨੰਬਰ ਚੱਲੀ ਜਾਂਦੇ ਆ ਸਕਰੀਨ 'ਤੇ, ਤੇ ਫੋਨ ਲਾ ਲਿਓ। ਜਿਹੜਾ ਰੇਟ ਆ ਇਹਦਾ ਜਾਇਜ਼ ਆ, ਗੰਤਾਸ ਘੋੜੇ ਦਾ, ਨੁਕਰੀ ਮਾਂ ਦਾ। ਸਾਰੀ ਡਿਟੇਲ ਤੁਹਾਨੂੰ ਦੇਤੀ, ਬਾਲ ਭੌਰੀਆਂ ਦਾ ਸਾਫ਼ ਆ, ਐਡਰੈਸ ਤੁਹਾਨੂੰ ਪਤਾ ਹੀ ਆਪਣਾ ਬਾਬਾ Jita Stud Farm. ਸੋ ਆ ਕੇ ਸਾਹਮਣੇ ਦੇਖ ਵੀ ਸਕਦੇ ਆ ਤੁਸੀਂ, ਆਪਦੀ ਤਸੱਲੀ ਕਰ ਸਕਦੇ ਆ। ਤੇ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਜਲਦ ਇੱਕ ਹੋਰ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ। ਚੈਨਲ ਸਬਸਕ੍ਰਾਈਬ ਕਰ ਲਿਓ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਬੱਚਾ ਕਿਵੇਂ ਦਾ ਲੱਗਿਆ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਸ਼ੇਅਰ ਕਰ ਦਿਓ ਵੱਧ ਤੋਂ ਵੱਧ।